ਪਹਿਲਾਂ ਤਾਂ ਮੈਂ ਗੁਰੂ ਨਾਨਕ ਪਾਤਸ਼ਾਹ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦਾ ਸ਼ੁਕਰਾਨਾ ਕਰਦਾ, ਜਿਨ੍ਹਾਂ ਨੇ ਅਪਾਰ ਕਿਰਪਾ ਕੀਤੀ ਹੈ ਤੇ ਦਾਸ ਨੂੰ ਅੱਜ ਐਮਪੀ ਦੀ ਟਿਕਟ ਮਿਲੀ ਆਮ ਆਦਮੀ ਪਾਰਟੀ ਵੱਲੋਂ। ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਮੈਂ ਧੰਨਵਾਦ ਕਰਦਾ, ਜਿਨ੍ਹਾਂ ਨੇ ਦਾਸ ਤੇ ਵਿਸ਼ਵਾਸ ਕੀਤਾ। ਤੇ ਪ੍ਰਮਾਤਮਾ ਕਿਰਪਾ ਕਰੇ, ਲੋਕਾਂ ਦੇ ਵਿੱਚ ਰਹੇ ਹਾਂ 2 ਸਾਲ, ਲੋਕਾਂ ਦੇ ਕੰਮ ਕੀਤੇ ਆ। ਸਰਦਾਰ ਭਗਵੰਤ ਸਿੰਘ ਮਾਨ ਨੇ 2 ਸਾਲਾਂ ਦੇ ਵਿੱਚ ਬੜੇ ਵੱਡੇ ਵੱਡੇ ਕੰਮ ਕੀਤੇ ਆ। ਲੋਕ ਫਤਵਾ ਦੇਣਗੇ, ਵੱਡੀ ਲੀਡ ਨਾਲ ਜਿਤਾਉਣਗੇ। ਤੇ ਅੱਜ ਜਿੰਨੇ ਵੀ ਸਾਡੇ ਸਾਥੀ ਆਏ ਆਮ ਆਦਮੀ ਪਾਰਟੀ ਦੇ, ਸਾਡੇ ਆਗੂ ਸਾਹਿਬਾਨ, ਵਰਕਰ ਸਾਹਿਬਾਨ, ਸਾਡੇ ਐਮਐਲਏ ਸਾਹਿਬ, ਸਾਡੇ ਮੰਤਰੀ ਸਾਹਿਬ, ਚੇਅਰਮੈਨ ਸਾਹਿਬ, ਜਿੰਨੇ ਵੀ ਆਗੂ ਆਏ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਮੈਂ ਇੱਕ ਇੱਕ ਸਾਥੀ ਦਾ ਚੱਲ ਕੇ ਆਏ ਇੱਕ ਇੱਕ ਕਦਮ ਨੂੰ ਸਲਾਮ ਕਰਦਾ ਕਿ ਜਿਨ੍ਹਾਂ ਨੇ ਦਾਸ ਲਈ ਇੱਕ ਇੱਕ ਸਾਥੀ ਨੂੰ ਜਾਂ ਗੱਡੀਆਂ ਤੇ ਆਏ ਜਾਂ ਮੋਟਰਸਾਈਕਲਾਂ ਤੇ ਆਏ, ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਤੇ ਜਿਹੜਾ ਇੱਕ ਨਿੱਕਾ ਜਿਹਾ ਮੈਸੇਜ ਲਾਇਆ, ਨਿੱਕੇ ਜਿਹੇ ਮੈਸੇਜ ਤੇ ਵੱਡਾ ਹਜੂਮ, ਵੱਡਾ ਕਾਫਲਾ ਅੱਜ ਆਇਆ, ਇਹ ਇਸੇ ਗੱਲ ਦਾ ਪ੍ਰਤੀਕ ਆ। ਇਹ ਗੱਲ ਨੂੰ ਦੱਸਦਾ ਕਿ ਵੱਡੀ ਲੀਡ ਨਾਲ ਲੋਕ ਆਮ ਆਦਮੀ ਪਾਰਟੀ ਨੂੰ, ਲੋਕ ਸਭਾ ਖਡੂਰ ਸਾਹਿਬ ਨੂੰ ਆਮ ਆਦਮੀ ਪਾਰਟੀ ਦੀ ਝੋਲੀ 'ਚ ਪਾਉਣਗੇ। ਤੇ ਅਸੀਂ ਸਾਰੇ ਰਲ ਮਿਲ ਕੇ ਸਾਰੇ ਸਾਥੀ ਤੇ ਦਾਸ ਲਾਲਜੀਤ ਭੁੱਲਰ ਲੋਕਾਂ ਦੀ ਸੇਵਾ ਕਰਾਂਗੇ, ਮੈਂਬਰ ਪਾਰਲੀਮੈਂਟ ਬਣ ਕੇ ਲੋਕਾਂ ਦੇ ਵਿੱਚ ਰਵਾਂਗੇ, ਲੋਕਾਂ ਲਈ ਕੰਮ ਕਰਾਂਗੇ।
ਅੱਜ ਅੰਮ੍ਰਿਤਪਾਲ ਸਿੰਘ ਵੱਲੋਂ ਵੀ ਜਿਹੜੇ ਨੇ ਸ਼ੁੱਕਰਵਾਰ ਨੂੰ ਕਾਗਜ਼ ਦਾਖਲ ਕਰਾਏ ਗਏ ਨੇ, ਔਰ ਕਿਸ ਤਰੀਕੇ ਨਾਲ ਦੇਖਦੇ ਹੋ? ਕੁਲਬੀਰ ਜ਼ੀਰਾ ਜਿਹੜੇ ਨੇ ਉਹ ਵੀ ਚੋਣ ਮੈਦਾਨ ਦੇ ਵਿੱਚ ਨੇ, ਵਿਰਸਾ ਸਿੰਘ ਵਲਟੋਹਾ ਨੇ, ਭੁੱਲਰ ਸਾਹਿਬ ਉਸ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ?
ਦੇਖੋ, ਹਰੇਕ ਬੰਦਾ ਜਿਹੜਾ ਚੋਣ ਲੜ ਸਕਦਾ, ਲੋਕਤੰਤਰ ਆ। ਭਾਵੇਂ ਕੋਈ ਸਾਬਕਾ ਅਧਿਕਾਰੀ ਆ ਜਾਂ ਕੋਈ ਪਲੇਅਰ ਆ ਜਾਂ ਪੋਲੀਟੀਸ਼ਨ ਹੈ ਜਾਂ ਆਮ ਬੰਦਾ ਆ, ਹਰੇਕ ਨੂੰ ਹੱਕ ਆ। ਇਹ ਤੇ ਲੋਕਾਂ ਨੇ ਵੇਖਣਾ ਕਿਹਨੂੰ ਫਤਵਾ ਦੇਣਾ, ਕਿਹਨੇ ਕੰਮ ਕੀਤੇ ਆ। 2 ਸਾਲ ਦੇ ਵਿੱਚ ਜਿਹੜੇ ਸਰਦਾਰ ਭਗਵੰਤ ਸਿੰਘ ਮਾਨ ਨੇ ਲੋਕਾਂ ਦੇ ਬਿਜਲੀ ਦੇ ਬਿੱਲ ਜ਼ੀਰੋ ਲੈ ਕੇ ਆਂਦੇ ਆ, ਪ੍ਰਾਈਵੇਟ ਪ੍ਰਾਪਰਟੀਆਂ ਖਰੀਦ ਕੇ ਸਰਕਾਰੀ ਕੀਤੀਆਂ ਆ। ਪਿਛਲੀਆਂ ਸਰਕਾਰਾਂ ਸਰਕਾਰੀ ਪ੍ਰਾਪਰਟੀਆਂ ਵੇਚ ਕੇ ਲੋਕਾਂ ਦੇ ਘਰਾਂ 'ਚ ਜਾਂਦੇ ਸੀ, ਜਿਹੜੇ ਲੀਡਰ ਹੁੰਦੇ ਸੀ ਉਹਨਾਂ ਦੇ ਘਰ ਭਰਦੇ ਸੀ, ਗੱਡੀਆਂ ਵੱਡੀਆਂ, ਜਾਇਦਾਦਾਂ ਵੱਡੀਆਂ ਬਣਨੀਆਂ। ਆਮ ਆਦਮੀ ਪਾਰਟੀ ਦੀ ਸਰਕਾਰ 'ਚ ਪ੍ਰਾਈਵੇਟ ਜਿਹੜੀਆਂ ਪ੍ਰਾਪਰਟੀਆਂ ਉਹ ਸਰਕਾਰ ਲੈ ਰਹੀ ਆ, ਸਰਕਾਰ ਦੀਆਂ ਪ੍ਰਾਪਰਟੀਆਂ ਵੱਧ ਰਹੀਆਂ। ਬਾਕੀ ਜਿਹੜੇ ਵੀ ਉਮੀਦਵਾਰ ਨੇ ਉਹਨਾਂ ਆਪਦੀ ਪਾਰਟੀ ਦੇ ਏਜੰਡੇ ਦੱਸਣੇ ਆ, ਆਮ ਆਦਮੀ ਪਾਰਟੀ ਨੇ ਆਪਦੀ ਪਾਰਟੀ ਦਾ ਕੰਮ ਦੱਸ ਕੇ ਵੋਟਾਂ ਲੈਣੀਆਂ। ਇਹ ਲੋਕਾਂ ਨੇ ਵੇਖਣਾ ਵੀ 2 ਸਾਲ ਕੰਮ ਕਿਹਨੇ ਕੀਤੇ ਆ ਤੇ ਗਾਂਹ ਜੇ 3 ਸਾਲ ਸਰਕਾਰ ਪਈ ਆ, ਜੇ ਕਿਸੇ ਦਾ ਕੋਈ ਰਸਤਾ ਬਣਨ ਵਾਲਾ ਜਾਂ ਕਿਸੇ ਦਾ ਕੋਈ ਘਰ ਬਣਨ ਵਾਲਾ ਗਰੀਬ ਦਾ ਲੋੜਵੰਦ ਦਾ, ਜਾਂ ਕੋਈ ਸਾਂਝਾ ਕੰਮ ਹੈ ਪਿੰਡ ਦਾ, ਗਰਾਊਂਡਾਂ ਬਣਨ ਵਾਲੀਆਂ, ਕੋਈ ਹੋਰ ਨਿੱਜੀ ਕੰਮ ਹੈ ਕਿਸੇ ਦਾ, ਲੋਕਾਂ ਨੂੰ ਪਤਾ ਵੀ ਜਿਹਦੀ ਸਰਕਾਰ ਉਹਨੇ ਕੰਮ ਕਰਨੇ ਆ।
ਭੁੱਲਰ ਸਾਹਿਬ, ਇੱਕ ਜਿਹੜਾ ਕੁਲਬੀਰ ਸਿੰਘ ਜ਼ੀਰਾ ਨੇ ਉਹ ਬਾਰ-ਬਾਰ ਨਸ਼ੇ ਦੀ ਗੱਲ ਕਰਦੇ ਨੇ, ਕਦੀ ਡੋਪ ਟੈਸਟ ਦੀ ਗੱਲ ਕਰਦੇ ਨੇ, ਤੁਹਾਡੇ ਤੇ ਜਿਹੜੇ ਨੇ ਆਰੋਪ ਲਗਾਉਂਦੇ ਨੇ ਕਿ ਤੁਸੀਂ ਜਿਹੜਾ ਡਰੱਗ ਲੈਂਦੇ ਹੋ, ਉਸ ਨੂੰ ਕਿਸ ਤਰੀਕੇ ਨਾਲ ਦੇਖਦੇ
ਦੇਖੋ, ਪਹਿਲਾਂ ਤੇ ਇਹ ਕੋਈ ਉਹ ਬੰਦਾ ਲੈ ਕੇ ਆਵੇ ਜਿਹਨੇ ਕਿਸੇ ਨੇ ਮੈਨੂੰ ਕੋਈ ਡਰੱਗ ਲੈਂਦਿਆਂ ਵੇਖਿਆ ਜਾਂ ਇਹ ਮੈਨੂੰ ਕੋਈ ਡਰੱਗ ਦੇ ਕੇ ਜਾਂਦਾ ਰਿਹਾ।
ਕੀ ਲੱਗਦਾ ਫਿਰ ਬੋਲਣਾ ਚਾਹੀਦਾ ਇਸ ਤਰ੍ਹਾਂ?
ਵੇਖੋ, ਇਹ ਤੇ ਸਿਰਫ ਡਰਦੇ ਆਏ ਲੋਕ। ਜਦੋਂ ਕੋਈ ਹਰਦਾ ਹੁੰਦਾ ਨਾ, ਡਰਦਾ, ਉਦੋਂ ਇਹੋ ਜਿਹੇ ਇਲਜ਼ਾਮ ਲਾਉਂਦਾ।
ਇਹ ਆਪਦੀ ਪਾਰਟੀ ਦੇ ਏਜੰਡੇ ਦੱਸਣ ਵੀ ਆਹ ਏਜੰਡਾ ਆ। ਨਾ ਲਾਲਜੀਤ ਭੁੱਲਰ ਨੂੰ ਨਸ਼ਾ ਆ, ਲੋਕਾਂ ਦਾ ਨਸ਼ਾ, ਸਾਨੂੰ ਲੋਕਾਂ ਦੇ ਕੰਮ ਕਰਨ ਦਾ ਨਸ਼ਾ। ਲਾਲਜੀਤ ਭੁੱਲਰ ਸਵੇਰੇ 6 ਵਜੇ ਦਫ਼ਤਰ ਬਹਿ ਜਾਂਦਾ। 6 ਵਜੇ ਤੁਸੀਂ ਮੇਰੇ ਪੱਟੀ ਹਲਕੇ 'ਚੋਂ ਪੁੱਛ ਸਕਦੇ ਜੇ ਲੋਕਾਂ ਤੋਂ, 6 ਵਜੇ ਤੋਂ ਲੈ ਕੇ 9, 9:30 ਵਜੇ ਤੱਕ ਮੈਂ ਦਿਨੇ ਦਫ਼ਤਰ ਬਹਿੰਦਾ, ਮੁੜ ਕੇ ਤਿਆਰ ਹੋ ਕੇ ਹਲਕੇ 'ਚ ਨਿਕਲ ਜੀਦਾ। ਹਲਕੇ 'ਚੋਂ ਕੰਮ ਕਾਰ ਕਰਕੇ ਆ ਕੇ 6-7 ਵਜੇ ਜਦੋਂ ਵੀ ਮੈਂ ਦਫ਼ਤਰ 'ਚ ਆਵਾਂ, ਆਉਂਦਿਆਂ ਨੂੰ 200-400 ਭੈਣ ਭਰਾ ਬੈਠੇ ਹੁੰਦੇ ਆ। ਕਈ ਵਾਰਾਂ ਤੇ ਰਾਤ ਨੂੰ 10-11 ਵਜੇ ਮੈਂ ਵਿਹਲਾ ਹੋ ਜਾਂਦਾ, ਕਈ ਵਾਰ ਰਾਤ ਦੇ 2-2 ਵੱਜਦੇ ਆ, ਤੇ ਜਿਹੜੇ ਉਹ ਭੈਣ ਭਰਾ ਆਉਂਦੇ ਉਹਨਾਂ ਨੂੰ ਨਹੀਂ ਪਤਾ ਲੱਗਦਾ ਮੈਂ ਕੀ ਕਰਦਾ, ਮੈਂ ਕੋਈ ਨਸ਼ਾ ਕਰਦਾ। ਲਿਆਓ ਕੋਈ ਬੰਦਾ ਜਿਹਦੇ ਸਾਹਮਣੇ ਮੈਂ ਕੋਈ ਨਸ਼ਾ ਕੀਤਾ ਜਾਂ ਕਿਸੇ ਬੰਦੇ ਤੋਂ ਮੈਂ ਨਸ਼ਾ ਲਿਆ। ਨਸ਼ਾ ਇਹ ਤੇ ਹੈਗਾ ਨਹੀਂ ਵੀ ਮੈਂ ਕੋਈ ਨਿੱਕਾ ਜਿਹਾ ਜਵਾਕ ਆ ਜਾਂ ਮੈਂ ਕੋਈ ਚੰਡੀਗੜ੍ਹ ਪੜ੍ਹਦਾ ਰਿਹਾ, ਪਟਿਆਲੇ ਪੜ੍ਹਦਾ ਰਿਹਾ। ਇੱਥੇ ਪੱਟੀ ਜੰਮਿਆ, ਪੱਟੀ ਪਲਿਆ, ਪੱਟੀ ਪੜ੍ਹਿਆ, ਪੱਟੀ ਮੈਂ ਆੜ੍ਹਤ ਦਾ ਕਾਰੋਬਾਰ ਕਰਦਾ ਰਿਹਾ। ਪੱਟੀ ਮੇਰੇ ਸੱਜਣ ਮਿੱਤਰ ਨੇ। ਕੋਈ ਇੱਕ ਵੀ ਬੰਦਾ ਲੈ ਕੇ ਆਓ ਵੀ ਜਿਹੜੇ ਬੰਦੇ ਨੇ, ਕਿਸੇ ਨੇ ਮੈਨੂੰ ਕੋਈ ਨਸ਼ਾ ਦਿੱਤਾ ਜਾਂ ਕਿਸੇ ਬੰਦੇ ਨਾਲ ਮੈਂ ਕੋਈ ਨਸ਼ਾ ਕਰਦਾ ਰਿਹਾ। ਜਦੋਂ ਬੰਦਾ ਹਰਦਾ ਨਾ, ਉਦੋਂ ਇਹੋ ਜਿਹੇ ਝੂਠੇ ਸੱਚੇ ਇਲਜ਼ਾਮ ਲਾਉਂਦਾ ਹੀ ਲਾਉਂਦਾ। ਇਹ ਲੋਕ ਹਾਰ ਰਹੇ ਨੇ ਤੇ ਝੂਠੇ ਇਲਜ਼ਾਮ ਲਾ ਰਹੇ ਆ। ਇਹਨਾਂ ਵਾਂਗੂ ਮੈਂ ਰੇਤ ਤੇ ਨਹੀਂ ਵੇਚੀ, 5-5 ਹਜ਼ਾਰ ਰੁਪਈਆ ਕੋਈ ਟਿੱਪਰ ਦਾ ਤਾਂ ਨਹੀਂ ਲਿਆ, ਕੋਈ ਇਹੋ ਜਿਹੇ ਕੰਮ ਤੇ ਨਹੀਂ ਕੀਤੇ। ਮੈਂ ਤੇ ਕਹਿੰਦਾ ਇਹਦਾ ਨਾਰਕੋ ਟੈਸਟ ਹੋਣਾ ਚਾਹੀਦਾ ਵਾ ਤੇ ਫੇਰ ਇਹਨੂੰ ਚੋਣ ਕਮਿਸ਼ਨ ਨੂੰ ਇਹਨੂੰ ਚੋਣ ਲੜਨ ਦੇਣੀ ਚਾਹੀਦੀ ਆ ਵੀ ਇਹ ਕੀ ਕਰਦਾ ਰਿਹਾ ਆਪਦੇ ਰਾਜ ਦੇ ਸਮੇਂ।
ਆਹ ਉਹ ਕਹਿੰਦੇ ਚਿੱਠੀ ਵੀ ਲਿਖੀ ਮੈਂ ਕੋਈ ਕਿ ਜਿਹੜਾ ਡਰੱਗ ਟੈਸਟ ਹੋਵੇ ਸਾਡਾ।
ਮੈਂ ਕਿਹਾ ਇਹਦਾ ਵੀ ਟੈਸਟ ਹੋਣਾ ਚਾਹੀਦਾ, ਨਾਰਕੋ ਟੈਸਟ ਹੋਣਾ ਚਾਹੀਦਾ ਹੈ। ਇਹ ਤੇ ਚੋਣ, ਮੈਂ ਤਾਂ ਕਹਿੰਦਾ ਚੋਣ ਕਮਿਸ਼ਨ ਨੂੰ ਕਾਨੂੰਨ ਬਣਾ ਦੇਣਾ ਚਾਹੀਦਾ, ਚੋਣ ਲੜਨ ਤੋਂ ਪਹਿਲਾਂ ਸਾਰੇ ਲੀਡਰਾਂ ਦਾ ਡੋਪ ਟੈਸਟ ਹੋਣਾ ਚਾਹੀਦਾ। ਇਹ
ਭੁੱਲਰ ਸਾਹਿਬ, ਇੱਕ ਐਨਓਸੀ ਦਾ ਬੜਾ ਮਾਮਲਾ, ਜਨਤਾ ਬੜੀ ਪਰੇਸ਼ਾਨ ਆ, ਅਜੇ ਵੀ ਲੋਕ ਕਹਿੰਦੇ ਆ ਤੁਹਾਡੀ ਪਾਰਟੀ ਤੋਂ ਖਫਾ ਵਾ।
ਦੇਖੋ, ਜਿਹੜੀਆਂ ਐਨਓਸੀਆਂ ਨਾ, ਉਹ ਖਤਮ ਕਰਤਾ ਮਾਨ ਸਾਹਿਬ ਨੇ। ਛੇਤੀ ਉਹ ਨੋਟੀਫਿਕੇਸ਼ਨ ਵੀ ਹੋ ਜਾਣਾ। ਕੋਈ ਸ਼ਾਇਦ ਹਾਈ ਕੋਰਟ ਦਾ ਕੋਈ ਮੈਟਰ ਹੈਗਾ ਆ, ਉਹਦਾ ਕਰਕੇ ਥੋੜ੍ਹਾ ਜਿਹਾ ਹੈਗਾ ਆ ਮੈਟਰ। ਬਾਕੀ ਮਾਨ ਸਾਹਿਬ ਨੇ ਐਨਓਸੀ ਦਾ ਮੈਟਰ ਜਿਹੜਾ ਉਹ ਖਤਮ ਕਰ ਦਿੱਤਾ।
ਠੀਕ, ਧੰਨਵਾਦ, ਧੰਨਵਾਦ, ਧੰਨਵਾਦ।
ਧੰਨਵਾਦ।